ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਧਿਆਨ ਰੱਖਣ ਯੋਗ ਕੁਝ ਬਹੁਤ ਹੀ ਜ਼ਿਆਦਾ ਜ਼ਰੂਰੀ ਗੱਲਾਂ ਜੋ ਕਿ ਤੁਹਾਨੂੰ ਸਾਰੀ ਉਮਰ ਜਵਾਨ ਰੱਖਦੀਆਂ ਹਨ। ਨੰਬਰ 1, ਪੈਰਾਂ ਦੀਆਂ ਤਲੀਆਂ ਤੇ ਵਿਕਸ ਲਗਾ ਕੇ ਸੌਣ ਨਾਲ ਛਾਤੀ ਵਿੱਚ ਜੰਮਿਆ ਹੋਇਆ ਬਲਗਮ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ 2, ਕਿਸੇ ਵੀ ਤਰ੍ਹਾਂ ਦੇ ਜ਼ੁਕਾਮ ਨੂੰ ਠੀਕ ਕਰਨ ਲਈ ਖੱਟੀ ਦਹੀਂ ਵਿੱਚ ਗੁੜ ਅਤੇ ਕਾਲੀ ਮਿਰਚ ਦਾ ਚੂਰਨ ਮਿਲਾ ਕੇ ਖਾਓ। ਚਿਹਰੇ ਉੱਪਰ ਬਰਫ਼ ਰਗੜਨ ਨਾਲ ਆਇਲੀ ਸਕਿਨ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ 4, ਜੋ ਔਰਤਾਂ ਰਾਤ ਨੂੰ ਆਪਣੇ ਚਿਹਰੇ ਉੱਪਰ ਤਿਲ ਜਾਂ ਫਿਰ ਬਦਾਮ ਦਾ ਤੇਲ ਦੀ ਮਾਲਿਸ਼ ਕਰਦੀਆਂ ਹਨ, ਉਹਨਾਂ ਦਾ ਚਿਹਰਾ ਚਮਕਦਾ ਰਹਿੰਦਾ ਹੈ। ਨੰਬਰ 4, ਜੇਕਰ ਤੁਸੀਂ ਆਪਣੇ ਆਪ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਿਆ ਕਰੋ। ਨੰਬਰ 6, ਪਰੌਂਠਿਆਂ ਦੇ ਨਾਲ ਅੰਬ ਦਾ ਅਚਾਰ ਖਾਣ ਨਾਲ ਭੁੱਖ ਵਧਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 7, ਜੇਕਰ ਜ਼ਿਆਦਾ ਟੈਨਸ਼ਨ ਦੀ ਵਜ੍ਹਾ ਕਰਕੇ ਤੁਹਾਡਾ ਮਨ ਭਾਰੀ ਹੋ ਰਿਹਾ ਹੈ ਤਾਂ ਚਾਕਲੇਟ ਜਾਂ ਫਿਰ ਕੋਈ ਮਿੱਠੀ ਚੀਜ਼ ਤੁਰੰਤ ਖਾ ਲਵੋ, ਇਸ ਨਾਲ ਤੁਹਾਡਾ ਮਨ ਬਿਲਕੁਲ ਠੀਕ ਹੋ ਜਾਵੇਗਾ। ਨੰਬਰ 8, ਜੇਕਰ ਤੁਹਾਨੂੰ ਕੋਈ ਵੀ ਕੰਮ ਕਰਦੇ ਸਮੇਂ ਸੁਸਤੀ ਆ ਜਾਂਦੀ ਹੈ ਤਾਂ ਅਦਰਕ ਵਾਲਾ ਪਾਣੀ ਪੀ ਲਿਆ ਕਰੋ। ਨੰਬਰ 9, ਜੇਕਰ ਤੁਹਾਨੂੰ ਅਕਸਰ ਹੀ ਮੂੰਹ ਵਿੱਚ ਛਾਲੇ ਹੋਣ ਦੀ ਸਮੱਸਿਆ ਰਹਿੰਦੀ ਹੈ ਤਾਂ ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਇੱਕ ਗੁੜ ਦੀ ਡਲੀ ਚੂਸਣਾ ਨਾ ਭੁੱਲਿਆ ਕਰੋ, ਇਸ ਨਾਲ ਤੁਹਾਡੇ ਮੂੰਹ ਦੇ ਛਾਲੇ ਬਿਲਕੁਲ ਠੀਕ ਹੋ ਜਾਣਗੇ। ਨੰਬਰ 10, ਕਮਜ਼ੋਰ ਹੱਡੀਆਂ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਆਪਣੇ ਡਾਈਟ ਵਿੱਚ ਕਰੌਂਦੇ ਨੂੰ ਜ਼ਰੂਰ ਸ਼ਾਮਲ ਕਰੋ, ਕਿਉਂਕਿ ਕਰੌਂਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਭਰਪੂਰ ਪਾਈ ਜਾਂਦੀ ਹੈ। ਚਾਹ ਦੇ ਨਾਲ ਹਲਦੀ ਦਾ ਸੇਵਨ ਬਿਲਕੁਲ ਵੀ ਨਾ ਕਰੋ, ਕਿਉਂਕਿ ਇਸ ਨਾਲ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ। ਇਸ ਲਈ ਚਾਹ ਦੇ ਨਾਲ ਕਿਸੇ ਵੀ ਅਜਿਹੀ ਚੀਜ਼ ਦੀ ਵਰਤੋਂ ਨਾ ਕਰੋ ਜਿਸ ਵਿੱਚ ਹਲਦੀ ਦੀ ਮਾਤਰਾ ਜ਼ਿਆਦਾ ਹੋਵੇ। ਨੰਬਰ 12, ਜੇਕਰ ਤੁਹਾਡੇ ਗਲਾ ਖਰਾਬ ਰਹਿੰਦਾ ਹੈ ਤੇ ਆਵਾਜ਼ ਬਿਲਕੁਲ ਵੀ ਨਹੀਂ ਨਿਕਲ ਰਹੀ ਤਾਂ ਕੱਚਾ ਅਮਰੂਦ ਜਲਾ ਕੇ ਖਾਓ, ਇਸ ਨਾਲ ਗਲਾ ਬਿਲਕੁਲ ਠੀਕ ਹੋ ਜਾਵੇਗਾ। ਇਮਲੀ ਅਤੇ ਆਲੂ ਬੁਖਾਰੇ ਦਾ ਪਾਣੀ ਪੀਣ ਨਾਲ ਸਰੀਰ ਦੀ ਚਰਬੀ ਪਿਘਲਦੀ ਹੈ ਅਤੇ ਨਾਲ ਹੀ ਚਿਹਰੇ ਤੋਂ ਦਾਗ ਧੱਬੇ ਖਤਮ ਹੋ ਜਾਂਦੇ ਹਨ। ਨੰਬਰ 14, ਦਿਨ ਭਰ ਦੀ ਥਕਾਵਟ ਨੂੰ ਦੂਰ ਕਰਨ ਲਈ ਗਰਮ ਪਾਣੀ ਛੋਟੀ ਇਲਾਇਚੀ ਮਿਲਾ ਕੇ ਵੀ ਪੀ ਲਿਆ ਕਰੋ, ਥਕਾਨ ਦੂਰ ਹੋ ਜਾਵੇਗੀ। ਜੋ ਲੋਕ ਮੱਝ ਦਾ ਕੱਚਾ ਦੁੱਧ ਪੀਂਦੇ ਹਨ ਉਹਨਾਂ ਤੋਂ ਕਮਰ ਦਰਦ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਹਰੀ ਮਿਰਚ ਦਾ ਜ਼ਿਆਦਾ ਇਸਤੇਮਾਲ ਕਰਨ ਨਾਲ ਲੋਕ ਕੈਂਸਰ ਵਰਗੀ ਭਿਆਨਕ ਬਿਮਾਰੀ ਤੋਂ ਬਚੇ ਰਹਿੰਦੇ ਹਨ। ਪਾਣੀ ਨੂੰ ਉਬਾਲ ਕੇ ਪੀਣ ਨਾਲ ਕਦੇ ਵੀ ਬੁਢਾਪਾ ਜਲਦ ਹੀ ਨਹੀਂ ਆਉਂਦਾ ਅਤੇ ਸਾਡਾ ਸਰੀਰ ਕਈ ਭਿਆਨਕ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ।
ਜੋ ਔਰਤਾਂ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਨਿੰਬੂ ਪਾਣੀ ਦਾ ਇਸਤੇਮਾਲ ਕਰਦੀਆਂ ਹਨ, ਇਹ ਉਹਨਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨਿੰਬੂ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ ਹੈ, ਜੋ ਕਿ ਤਵਚਾ ਨੂੰ ਨਿਖਾਰਨ ਅਤੇ ਚਮਕਦਾਰ ਬਣਾਉਣ ਵਿੱਚ ਮਦਦ ਕਰਦਾ ਹੈ। ਨੰਬਰ 19, ਦੁਪਹਿਰ ਦੇ ਖਾਣੇ ਦੇ ਨਾਲ ਪਿਆਜ਼ ਖਾਣ ਨਾਲ ਖੂਨ ਪਤਲਾ ਰਹਿੰਦਾ ਹੈ। ਜਿਨ੍ਹਾਂ ਲੋਕਾਂ ਨੂੰ ਖੂਨ ਗਾੜ੍ਹੇ ਦੀ ਸਮੱਸਿਆ ਹੈ, ਉਹ ਦੁਪਹਿਰ ਦੇ ਖਾਣੇ ਦੇ ਨਾਲ ਪਿਆਜ਼ ਜ਼ਰੂਰ ਖਾਇਆ ਕਰੋ। ਨੰਬਰ 4, ਜੇਕਰ ਤੁਹਾਡੇ ਵਿੱਚ ਜ਼ਿਆਦਾ ਥਕਾਵਟ ਮਹਿਸੂਸ ਹੁੰਦੀ ਹੈ ਤਾਂ ਥੋੜ੍ਹਾ ਜਿਹਾ ਗੁੜ ਖਾ ਲਵੋ, ਇਹ ਤੁਹਾਡੇ ਐਨਰਜੀ ਲੈਵਲ ਨੂੰ ਵਧਾ ਦੇਵੇਗਾ। ਦੋਸਤੋ, ਇਹ ਸੀ ਬਜ਼ੁਰਗਾਂ ਨੇ ਦੱਸੀਆਂ ਹੋਈਆਂ ਕੁਝ ਮਹੱਤਵਪੂਰਨ ਗੱਲਾਂ। ਇੱਦਾਂ ਦੀਆਂ ਹੋਰ ਬਜ਼ੁਰਗਾਂ ਨੇ ਦੱਸੀਆਂ ਹੋਈਆਂ ਮਹੱਤਵਪੂਰਨ ਗੱਲਾਂ ਬਾਰੇ ਜਾਣਕਾਰੀ ਲੈਣ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲਿਓ।